ਇੱਕ ਛੋਟਾ ਜਿਹਾ ਬੱਚਾ ਨਾ ਮਿੱਟੀ ਨਾਲ ਖੇਡ ਰਿਹਾ ਸੀ, ਮਿੱਟੀ ਨਾਲ। ਇੱਕ ਦੇਵ ਲੰਘਿਆ ਕੋਲੋਂ, ਦੇਵ ਸਮਝਦੇ ਹੋ ਨਾ, ਦੇਵਤਾ। ਉਹਨੇ ਜਦੋਂ ਵੇਖਿਆ ਬੱਚਾ ਮਿੱਟੀ ਨਾਲ ਖੇਡਦਾ ਤੇ ਆਵਾਜ਼ ਦਿੱਤੀ, ਕਾਕਾ ਮਿੱਟੀ ਨਾਲ ਨਹੀਂ ਖੇਡੀਦਾ। ਦੇਵਤਾ ਆਵਾਜ਼ ਦਿੰਦਾ, ਕਾਕਾ ਮਿੱਟੀ ਨਾਲ ਨਹੀਂ ਖੇਡੀਦਾ। ਉਹ ਅੱਗੋਂ ਬੱਚਾ ਛੋਟਾ ਜਿਹਾ ਕੀ ਕਹਿੰਦਾ? ਕਹਿੰਦਾ ਜੀ ਮੈਂ ਮਿੱਟੀ ਨਾਲ ਨਹੀਂ ਖੇਡ ਰਿਹਾ। ਖੇਡਦਾ ਤੇ ਪਿਆ ਮਿੱਟੀ ਨਾਲ, ਮਿੱਟੀ ਨਾਲ ਨਹੀਂ ਖੇਡੀਦਾ। ਕਹਿੰਦਾ ਜੀ ਮੈਂ ਮਿੱਟੀ ਨਾਲ ਨਹੀਂ ਖੇਡ ਰਿਹਾ, ਮਿੱਟੀ ਮਿੱਟੀ ਨਾਲ ਖੇਡ ਰਹੀ ਹੈ। ਗੱਜ ਕੇ ਆਖੋ ਸਤਨਾਮ। ਇਹ ਕਈ ਸਮਝ ਗਏ ਹੋਣਗੇ, ਆ ਸਰੀਰ ਮਿੱਟੀ ਹੈ। ਕਹਿੰਦਾ ਮਿੱਟੀ ਮਿੱਟੀ ਨਾਲ ਖੇਡ ਰਹੀ ਹੈ। ਉਹ ਦੇਵਤਾ ਬੜਾ ਹੈਰਾਨ, ਐਡੀ ਡੂੰਘੀ ਗੱਲ ਕੀਤੀ ਐਡੀ ਛੋਟੀ ਉਮਰ 'ਚ, ਮਿੱਟੀ ਮਿੱਟੀ ਨਾਲ ਖੇਡ ਰਹੀ ਹੈ। ਉਹ ਦੇਵਤਾ ਕਹਿੰਦਾ ਗੱਲ ਬੜੀ ਡੂੰਘੀ ਕੀਤੀ, ਮੇਰਾ ਦਿਲ ਕਰਦਾ ਤੈਨੂੰ ਕੁਝ ਦਿਆਂ। ਜਿੰਨੀ ਕੁ ਰੱਬ ਨੇ ਨਾ ਤਾਕਤ ਦਿੱਤੀ ਹੁੰਦੀ ਹੈ ਦੇਵਤਿਆਂ ਨੂੰ ਅਲੱਗ-ਅਲੱਗ, ਜਿੰਨੀ ਕੁ ਮੈਨੂੰ ਰੱਬ ਨੇ ਤਾਕਤ ਦਿੱਤੀ ਹੈ, ਮੇਰਾ ਦਿਲ ਕਰਦਾ ਮੈਂ ਤੈਨੂੰ ਕੁਝ ਦਿਆਂ। ਤੇ ਅੱਗੋਂ ਬੱਚਾ ਛੋਟਾ ਜਿਹਾ ਬੜਾ ਗਿਆਨਵਾਨ ਸੀ, ਬੋਲਿਆ, ਕਹਿੰਦਾ ਦੇਵਤਾ ਕਰਮਾਂ ਚੋਂ ਦੇਂਗਾ ਕਿ ਬਾਹਰੋਂ ਦੇਂਗਾ? ਗੱਜ ਕੇ ਆਖੋ ਸਤਨਾਮ। ਜਿਹੜਾ ਤੇਰਾ ਦਿਲ ਕੀਤਾ ਮੈਂ ਕੁਝ ਦਿਆਂ, ਕਰਮਾਂ ਚੋਂ ਦੇਂਗਾ ਕਿ ਬਾਹਰੋਂ? ਦੇਵਤਾ ਫਿਰ ਹੈਰਾਨ ਹੋ ਗਿਆ, ਕਹਿੰਦਾ ਬੜੀ ਡੂੰਘੀ ਗੱਲ ਕਰਤੀ ਦੂਜੀ ਵੀ, ਮੈਨੂੰ ਕਹਿੰਦਾ ਕਰਮਾਂ ਚੋਂ ਦਿਓਗੇ ਬਾਹਰੋਂ? ਅੱਗੋਂ ਦੇਵਤਾ ਕਹਿੰਦਾ ਵੀ ਦਿਆਂਗਾ ਤੇ ਕਰਮਾਂ ਚੋਂ ਹੀ। ਤੇ ਅੱਗੋਂ ਬੱਚਾ ਹੱਸ ਕੇ ਕਹਿੰਦਾ ਜੇ ਕਰਮਾਂ ਚੋਂ ਦੇਣਾ ਤੇ ਮੈਨੂੰ ਮਿਲ ਹੀ ਜਾਣਾ, ਤੈਨੂੰ ਖੇਚਲ ਦੀ ਕੀ ਲੋੜ ਹੈ? ਆਖੋ ਸਤਨਾਮ। ਜੇ ਕਰਮਾਂ ਚੋਂ ਹੀ ਦੇਣਾ ਤੇ ਮੈਨੂੰ ਮਿਲ ਹੀ ਜਾਣਾ। ਇਹ ਫਰਕ ਜੇ। ਚੁਪਹਿਰੇ ਸ਼ਰਧਾ ਨਾ ਕੱਟਿਓ, ਅਰਦਾਸ ਹੁਕਮਨਾਮੇ ਸੁਣ ਕੇ ਜਾਇਓ। ਇਹ ਬਾਬਾ ਜੀ ਦੇ ਜਨਮ ਸਥਾਨ ਨਾਲ ਜੁੜੇ ਰਹਿਓ। ਬਾਬਾ ਦੀਪ ਸਿੰਘ ਜੀ ਕੌਣ ਨੇ? ਇਹ ਕਰਮਾਂ ਚੋਂ ਵੀ ਦਿੰਦੇ ਜੇ। ਜਿਹੜੀਆਂ ਬਾਬਾ ਜੀ ਦੇ ਕੋਲ ਢੇਰੀਆਂ ਲੱਗੀਆਂ ਨਾ ਗੱਫੇ, ਉਹਦੇ ਚੋਂ ਵੀ ਦਿੰਦੇ ਆ। ਬਾਬਾ ਜੀ ਕੋਲ ਸਾਰੀ ਸ਼ਕਤੀ। ਕਿ ਜੈਕਾਰਾ ਦਿਓ ਪਿਆਰ ਨਾਲ।
ਸਤਿ ਸ੍ਰੀ ਅਕਾਲ।
ਹੈ ਖਾਤਾ।